ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ ਅੰਮ੍ਰਿਤਸਰ ਪੁਲਿਸ ਨੇ ਉਸ ਵੇਲੇ ਵੱਡਾ ਐਕਸ਼ਨ ਲੈ ਲਿਆ, ਜਦੋਂ ਉਹਨਾਂ ਨੇ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਬੁਲਟਾਂ ਨੂੰ ਬਾਉਂਡ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਏ ਜਾ ਰਹੇ ਸਨ, ਜਿਸ ਕਰਕੇ ਇਸ ਦੇ ਖਿਲਾਫ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਹਨਾਂ ਦੇ ਬੁਲਟਾਂ ਨੂੰ ਹੀ ਬਾਉਂਡ ਕਰ ਦਿੱਤਾ ਗਿਆ, ਤਾਂ ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ ਅਤੇ ਇਹ ਨੌਜਵਾਨ ਜਾਣ ਬੁੱਝ ਕੇ ਹੁੱਲੜਬਾਜ਼ੀਆਂ ਕਰਦੇ ਨੇ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ASI Pawan Kumar ji.
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ 207 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜਿੰਨੇ ਵੀ ਹੁਣ ਬੁਲਟ ਰਹਿਣਗੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ 207 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ 207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।
ਅਸੀਂ ਅਕਸਰ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਦੇ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਏ ਜਾਂਦੇ ਨੇ, ਜਿਸ ਦੇ ਕਰਕੇ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਿਹਾ ਹੈ। Bureau report, Harf Punjab TV. ਦੇ ਖਿਲਾਫ ਅੰਮ੍ਰਿਤਸਰ ਪੁਲਿਸ ਨੇ ਉਸ ਵੇਲੇ ਵੱਡਾ ਐਕਸ਼ਨ ਲੈ ਲਿਆ, ਜਦੋਂ ਉਹਨਾਂ ਨੇ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਬੁਲਟਾਂ ਨੂੰ ਬਾਉਂਡ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਏ ਜਾ ਰਹੇ ਸਨ, ਜਿਸ ਕਰਕੇ ਇਸ ਦੇ ਖਿਲਾਫ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਹਨਾਂ ਦੇ ਬੁਲਟਾਂ ਨੂੰ ਹੀ ਬਾਉਂਡ ਕਰ ਦਿੱਤਾ ਗਿਆ, ਤਾਂ ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ ਅਤੇ ਇਹ ਨੌਜਵਾਨ ਜਾਣ ਬੁੱਝ ਕੇ ਹੁੱਲੜਬਾਜ਼ੀਆਂ ਕਰਦੇ ਨੇ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ASI Pawan Kumar ji.
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ 207 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜਿੰਨੇ ਵੀ ਹੁਣ ਬੁਲਟ ਰਹਿਣਗੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ 207 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ 207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।
ਅਸੀਂ ਅਕਸਰ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਦੇ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਏ ਜਾਂਦੇ ਨੇ, ਜਿਸ ਦੇ ਕਰਕੇ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਿਹਾ ਹੈ। Bureau report, Harf Punjab TV. ਦੇ ਖਿਲਾਫ ਅੰਮ੍ਰਿਤਸਰ ਪੁਲਿਸ ਨੇ ਉਸ ਵੇਲੇ ਵੱਡਾ ਐਕਸ਼ਨ ਲੈ ਲਿਆ, ਜਦੋਂ ਉਹਨਾਂ ਨੇ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਦੇ ਬੁਲਟਾਂ ਨੂੰ ਬਾਉਂਡ ਕਰ ਦਿੱਤਾ ਹੈ।
ਸੋ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਬੁਲਟ ਮੋਟਰਸਾਈਕਲ ਤੇ ਪਟਾਕੇ ਪਾਏ ਜਾ ਰਹੇ ਸਨ, ਜਿਸ ਕਰਕੇ ਇਸ ਦੇ ਖਿਲਾਫ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਹਨਾਂ ਦੇ ਬੁਲਟਾਂ ਨੂੰ ਹੀ ਬੌਂਡ ਕਰ ਦਿੱਤਾ ਗਿਆ, ਤਾਂ ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ ਅਤੇ ਇਹ ਨੌਜਵਾਨ ਜਾਣ ਬੁੱਝ ਕੇ ਹੁੱਲੜਬਾਜ਼ੀਆਂ ਕਰਦੇ ਨੇ।
ਹਾਂਜੀ ਸਰ, ਇਹ ਕੀ ਮਾਮਲਾ ਜੀ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ASI Pawan Kumar ji.
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਆ ਜੀ?
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ 207 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜਿੰਨੇ ਵੀ ਹੁਣ ਬੁਲਟ ਰਹਿ ਗਏ, ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ 207 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ 207 ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।
ਅਸੀਂ ਅਕਸਰ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਿਹੜੇ ਨੌਜਵਾਨ ਮੁੰਡੇ ਨੇ, ਉਹਨਾਂ ਦੇ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਏ ਜਾਂਦੇ ਨੇ, ਜਿਸ ਦੇ ਕਰਕੇ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਿਹਾ ਹੈ। Bureau report, Harf Punjab TV.